ਪੰਜਾਬ ਦੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੀ ਆਮਦ ਇੱਕ ਵਿਵਾਦਕ ਵੱਡਾ ਸਵਾਲ ਬਣਿਆ ਰਿਹਾ, ਖਾਸ ਕਰ ਹੁਣ ਗੈਂਗਸਟਰਾਂ ਦੇ ਹਵਾਲੇ ਨਾਲ। ਕਹਿੰਦੇ ਜੀ ਹੱਦ ਪਾਰ ਤੋਂ ਆਉਂਦੇ ਨੇ, ਸਰਹੱਦ ਪਾਰ ਤੋਂ ਆਉਂਦੇ ਨੇ, ਪਾਕਿਸਤਾਨ ਤੋਂ ਆਉਂਦੇ ਨੇ। ਫਿਰ ਯੂਪੀ ਵਾਲਾ ਹਵਾਲਾ ਕਿ ਜੀ ਅਸੀਂ ਸਿੱਧੂ ਮੂਸੇਵਾਲੇ ਦੇ ਕਤਲ ਦੇ ਹਵਾਲੇ ਨਾਲ ਵੀ ਯੂਪੀ ਤੋਂ ਵੀ ਹਥਿਆਰਾਂ ਦੀ ਆਮਦ ਹੋਈ ਜੀ, ਇੱਥੋਂ ਵਰਤੇ ਗਏ ਜੀ, ਉੱਥੋਂ ਲਿਆਂਦੇ ਗਏ ਜੀ। ਸੋ ਯੂਪੀ ਮਤਲਬ ਪੰਜਾਬ 'ਚ ਗੈਰ ਕਾਨੂੰਨੀ ਹਥਿਆਰਾਂ ਦੇ ਲਈ ਬਾਜ਼ਾਰੀਕਰਨ ਦਾ ਰਾਹ ਕਹਿੰਦੇ ਇੱਕ ਤਾਂ ਪਾਕਿਸਤਾਨ ਵਾਲੇ ਪਾਸੇ ਖੁੱਲ੍ਹਦਾ, ਇੱਕ ਯੂਪੀ ਵਾਲੇ ਪਾਸੇ ਖੁੱਲ੍ਹਦਾ। ਪਰ ਹੁਣ ਪੰਜਾਬ ਸਰਕਾਰ ਦੇ ਹਵਾਲੇ ਨਾਲ, ਪੰਜਾਬ ਪੁਲਿਸ ਦੇ ਹਵਾਲੇ ਨਾਲ, ਸਾਡੀਆਂ ਏਜੰਸੀਆਂ ਦੇ ਹਵਾਲੇ ਨਾਲ ਇਹ ਦਮ ਭਰਿਆ ਜਾ ਰਿਹਾ ਕਿ ਆਹ ਦੋ ਥਾਵਾਂ ਤੋਂ ਹੁੰਦੀ ਤਸਕਰੀ ਨੂੰ ਅਸੀਂ ਜੀ ਸੰਨ੍ਹ, ਮਤਲਬ ਜਿਹੜੀ ਸੰਨ੍ਹ ਲੱਗੀ ਸੀ ਉਹਨੂੰ ਅਸੀਂ ਬ੍ਰੇਕ ਲਾਤੀ। ਇਹ ਜਿਹੜਾ ਚੇਨ ਸੀਗਾ ਕਿ ਪਾਕਿਸਤਾਨ ਤੋਂ ਵੀ ਹਥਿਆਰ ਆਉਂਦੇ ਸੀ ਜਾਂ ਇੱਧਰ, ਉਹ ਕਹਿੰਦੇ ਜੀ ਪੰਜਾਬ ਦੀ ਪੁਲਿਸ ਨੇ, ਖੁਫੀਆ ਏਜੰਸੀਆਂ ਨੇ, ਕੇਂਦਰੀ ਏਜੰਸੀਆਂ ਨੇ, ਸੁਰੱਖਿਆ ਦਸਤਿਆਂ ਨੇ ਜਿਹੜੇ ਉੱਥੇ ਤਾਇਨਾਤ ਨੇ, ਉਹਨਾਂ ਨੇ ਜੀ ਸਖਤੀ ਇੰਨੀ ਕਰਤੀ ਕਿ ਹੁਣ ਇਹ ਹਥਿਆਰਾਂ ਦੀ ਆਮਦ ਦੇ ਵਿੱਚ ਕਾਫੀ ਕਟੌਤੀ ਹੋ ਗਈ, ਕਾਫੀ ਖੜੋਤ ਆ ਗਈ। ਇਸੇ ਤਰ੍ਹਾਂ ਕਹਿੰਦੇ ਯੂਪੀ ਵਾਲਾ ਵੀ ਅਸੀਂ ਇਹ ਜਿਹੜਾ ਕਨੈਕਸ਼ਨ ਜੁੜਿਆ ਵਾ ਸੀ ਇਹਨੂੰ ਅਸੀਂ ਤੋੜਤਾ, ਤੇ ਨਤੀਜਾ ਕਹਿੰਦੇ ਜੀ ਮੱਧ ਪ੍ਰਦੇਸ਼ ਨਾਲ ਨਵਾਂ ਕਨੈਕਸ਼ਨ ਜੁੜ ਗਿਆ। ਅੱਜ ਕੱਲ੍ਹ ਕਹਿੰਦੇ ਪੰਜਾਬ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਹਥਿਆਰ ਫੜੇ ਜਾ ਰਹੇ ਨੇ, ਉਹਨਾਂ 'ਚ ਮੱਧ ਪ੍ਰਦੇਸ਼ ਤੋਂ ਆਏ ਹੋਏ ਹਥਿਆਰ ਕਾਫੀ ਗਿਣਤੀ 'ਚ ਫੜੇ ਜਾ ਰਹੇ ਨੇ। ਪਿਛਲੇ ਡੇਢ ਸਾਲ ਦੇ ਵਿੱਚ ਹੀ ਸੱਤ ਸੌ ਤੋਂ ਵੱਧ ਐਮਪੀ ਤੋਂ ਆਏ ਹੋਏ, ਮੱਧ ਪ੍ਰਦੇਸ਼ ਤੋਂ ਆਏ ਹੋਏ ਹਥਿਆਰ ਕਹਿੰਦੇ ਬਰਾਮਦ ਕੀਤੇ ਗਏ ਨੇ ਜੀ। ਇੱਕ ਨਵਾਂ ਫਿਕਰਮੰਦੀ ਵਾਲਾ ਪਹਿਲੂ ਹੈ। ਬਿਲਕੁਲ ਜੀ, ਪੰਜਾਬ ਪੁਲਿਸ, ਪੰਜਾਬ ਸਰਕਾਰ ਦੇ ਹਵਾਲੇ ਨਾਲ ਇਹ ਦਮ ਭਰਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਲੰਘੇ ਡੇਢ ਸਾਲ ਦੇ ਵਿੱਚ ਅਸੀਂ ਸੱਤ ਸੌ ਹਥਿਆਰ ਜਿਹੜੇ ਫੜੇ ਨੇ, ਉਹ ਮਤਲਬ ਜਿਹੜੇ ਹਥਿਆਰ ਫੜੇ ਨੇ ਉਹਨਾਂ ਚੋਂ ਸੱਤ ਸੌ ਜਿਹੜੇ ਹਥਿਆਰ ਨੇ ਉਹ ਮੱਧ ਪ੍ਰਦੇਸ਼ ਤੋਂ ਆਏ ਹੋਏ ਨੇ। ਸੋ ਕਹਿੰਦੇ ਜੀ ਵੀਹ ਸੌ ਤੇਈ ਦੇ ਵਿੱਚ, ਵੀਹ ਸੌ ਬਾਈ ਦੇ ਵਿੱਚ ਹੀ ਤਿੰਨ ਸੌ ਤੋਂ ਵੱਧ ਹਥਿਆਰ ਫੜੇ। ਇਸੇ ਤਰ੍ਹਾਂ ਫਿਰ ਤੇਈ 'ਚ ਕਾਫੀ ਗਿਣਤੀ ਹੋ ਗਈ ਤੇ ਹੁਣ ਤੱਕ ਸੱਤ ਸੌ ਫੜ ਲਏ ਡੇਢ ਸਾਲ ਦੇ ਵਿੱਚ। ਸੋ ਇਹ ਗਿਣਤੀ ਕਿਤੇ ਨਾ ਕਿਤੇ ਸਵਾਲ ਪੈਦਾ ਕਰਦੀ ਹੈ ਕਿ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਨੂੰ ਖਪਾਉਣ ਦੇ ਲਈ ਕਿੱਡਾ ਵੱਡਾ ਕਾਰੋਬਾਰ ਚੱਲ ਰਿਹਾ। ਤੇ ਉਹ ਕਹਿੰਦੇ ਜੀ ਅਸੀਂ ਯੂਪੀ ਵਾਲੇ 'ਚ ਬ੍ਰੇਕ ਕਰਤੀ, ਪਾਕਿਸਤਾਨ ਵਾਲੇ 'ਚ ਬ੍ਰੇਕ ਕਰਤੀ, ਪਤਾ ਨਹੀਂ ਉਹ ਬ੍ਰੇਕ ਹੋਈ ਹੈ ਕਿ ਨਹੀਂ ਹੋਈ, ਪਰ ਇੱਕ ਨਵਾਂ ਬਾਜ਼ਾਰ ਜ਼ਰੂਰ ਖੁੱਲ੍ਹਣ ਦੀ ਖਬਰ ਆ ਗਈ। ਸੋ ਕਹਿੰਦੇ ਜੀ ਉੱਥੇ ਉਹ ਜਿਹੜਾ ਰਿਵਾਲਵਰ ਆ ਬੱਤੀ ਬੋਰ ਦਾ, ਉਹ ਤਿੰਨ ਹਜ਼ਾਰ ਤੋਂ ਦਸ ਹਜ਼ਾਰ 'ਚ ਵੀ ਮਿਲ ਜਾਂਦਾ। ਉਹਨੂੰ ਕੁਆਲਿਟੀ ਹੋਣੀ ਕੋਈ ਪਈ, ਇਹ ਤਾਂ ਇਹੀ ਜਾਣਦੇ ਨੇ ਜਿਹੜੇ ਧੰਦਾ ਕਰਦੇ ਨੇ। ਸੋ ਬੱਤੀ ਬੋਰ ਦਾ ਰਿਵਾਲਵਰ ਕਹਿੰਦੇ ਤਿੰਨ ਤੋਂ ਦਸ ਹਜ਼ਾਰ 'ਚ ਮਿਲ ਜਾਂਦਾ ਜੀ ਤੇ ਇੱਥੇ ਪਹੁੰਚ ਹੋ ਜਾਂਦੀ ਆ, ਇਸ ਲਈ ਕਹਿੰਦੇ ਕਾਰੋਬਾਰ ਖੂਬ ਫਲ ਰਿਹਾ। ਹੁਣ ਇਸ ਖਬਰ ਨੇ ਜਿੱਥੇ ਸਵਾਲ ਪੈਦਾ ਕੀਤਾ ਉੱਥੇ ਫਿਕਰ ਵੀ ਪੈਦਾ ਕੀਤਾ, ਤੇ ਉੱਥੇ ਦੇਖਣ ਵਾਲੀ ਗੱਲ ਹੈ ਕਿ ਹੁਣ ਜਿਹੜੇ ਦਮ ਭਰਦੇ ਨੇ ਕਿ ਅਸੀਂ ਪਾਕਿਸਤਾਨ ਤੋਂ ਆਉਣ ਵਾਲਾ ਨਜਾਇਜ਼ ਹਥਿਆਰ ਕਾਰੋਬਾਰ ਰੋਕ ਲਿਆ, ਜਿਹੜੇ ਦਮ ਭਰਦੇ ਨੇ ਯੂਪੀ ਵਾਲਾ ਰੋਕ ਲਿਆ, ਹੁਣ ਦੇਖਦੇ ਹਾਂ ਜੀ ਐਮਪੀ ਵਾਲਾ ਕਦੋਂ ਕਹਿੰਦੇ ਆ ਰੋਕਦੇ ਆ। ਹਾਂ।